ਵੀਰੇ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਆਹ ਔਰਤਾਂ ਫਿਰਦੀਆਂ ਨੇ ਹੈਗੀਆਂ, ਤੁਸੀਂ ਇਹਨਾਂ ਦੀ ਕਾਲੀ ਕਰਤੂਤ ਦਿਖਾਉਣਾ ਗਾ, ਵੀਡੀਓ ਧਿਆਨ ਨਾਲ ਦੇਖਿਓ। ਆਪਦੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਨਾ WhatsApp ਰਾਹੀਂ, Facebook ਰਾਹੀਂ ਸ਼ੇਅਰ ਜ਼ਰੂਰ ਕਰਿਓ। ਆਹ ਏਸੀ ਦੇਖਿਓ ਕਿਵੇਂ ਚੋਰੀ ਕਰਕੇ ਲੈ ਕੇ ਜਾਣਗੇ ਵੀਰੇ। ਇਹ ਕਦੇ ਆਪਾਂ ਨੇ ਸੋਚਿਆ ਵੀ ਨਹੀਂ ਹੋਣਾ। ਜਿਹੜੀ ਝੁੱਗੀਆਂ ਚੱਕਦੀਆਂ ਨੇ, ਫਿਰਦੀਆਂ ਨੇ ਪਿੰਡਾਂ ਦੇ ਵਿੱਚ ਨਾ, ਇਹ ਬਈ ਵੜਨ ਨਾ ਦੇ ਦਿਓ ਇਹਨਾਂ ਨੂੰ ਕਦੇ ਕਦੇ ਘਰਾਂ ਦੇ ਵਿੱਚ। ਚਾਹੇ ਪੰਚਾਇਤਾਂ ਨੂੰ ਵੀ ਬੇਨਤੀ ਆ, ਇਹ ਨਾ ਪਿੰਡਾਂ ਦੇ ਵਿੱਚ ਇਹ ਵੀਰੇ ਬੰਦ ਕਰ ਦਿਓ ਪਿੰਡਾਂ 'ਚ ਵੜਨ ਦੀਆਂ, ਨਹੀਂ ਤੁਹਾਡੇ ਪਿੰਡਾਂ ਦੇ ਵਿੱਚੋਂ ਇਹਨਾਂ ਨੇ ਕੁਝ ਨਹੀਂ ਛੱਡਣਾ ਹੈਗਾ। ਗੱਡੀਆਂ ਬਾਹਰੇ ਖੜ੍ਹੀਆਂ ਹੁੰਦੀਆਂ ਨੇ, ਮੋਟਰਸਾਈਕਲ ਖੜ੍ਹੇ ਹੁੰਦੇ ਨੇ, ਟਰੈਕਟਰ ਖੜ੍ਹੇ ਹੁੰਦੇ ਨੇ ਨਾ, ਕੁਛ ਨਹੀਂ ਛੱਡਣਾ ਬਈ ਇਹਨਾਂ ਨੇ। ਤੁਹਾਨੂੰ ਦਿਖਾਉਣਾ ਇਹ ਚੋਰੀ ਕਿਵੇਂ ਕਰਦੀਆਂ ਨੇ, ਕੀ ਲੈ ਕੇ ਜਾਣਗੀਆਂ ਚੱਕ ਕੇ। ਦੇਖਿਓ, ਉਹ ਬੈਠ ਗਈ ਇੱਕ, ਬਾਹਰੇ ਖੜ੍ਹੀ ਆ ਇੱਕ, ਇਹ ਕਮਰੇ ਦੇ ਅੰਦਰ ਗਈ ਹੋਈ ਆ ਜਨਾਨੀ ਅੰਦਰ। ਆਹ ਛੱਡਤਾ ਵੀਰੇ ਏਸੀ ਇਹਨੇ। ਕਮਾਲ ਆ, ਤੁਸੀਂ ਸੋਚਿਆ ਹੋਣਾ? ਹੱਦ ਹੋ ਗਈ ਯਾਰ ਇਹਨਾਂ ਦ- ਔਰਤਾਂ ਦੀ ਜਮੀ ਦਿਨ ਦਿਹਾੜੇ ਨਾਲੇ ਰਾਤ ਨੂੰ ਵੀ, ਰਾਤ ਨੂੰ ਨਹੀਂ ਨਾ, ਸਿਰਫ ਦਿਨੇ ਚੋਰੀ। ਆਪਦੇ ਵੀਰੇ ਰਿਸ਼ਤੇਦਾਰਾਂ ਨੂੰ ਭੇਜੋ ਵੀਡੀਓ, ਰਿਸ਼ਤੇਦਾਰਾਂ ਨੂੰ WhatsApp ਰਾਹੀਂ ਭੇਜ ਦਿਓ, ਚਾਹੇ Facebook ਰਾਹੀਂ, ਉਹਨਾਂ ਨੂੰ ਵੀ ਪਤਾ ਲੱਗ ਸਕੇ। ਠੀਕ ਹੈ, ਆਪਦੇ ਦੁਕਾਨ ਦਾ, ਦੁਕਾਨਾਂ ਦੀ, ਟਰੈਕਟਰਾਂ ਦੀ, ਜਿਹੜੇ ਬਾਹਰ ਸੰਦ ਖੜ੍ਹੇ ਨੇ ਨਾ, ਇਹ ਜਦੋਂ ਇਹ ਆ ਗਏ, ਇਹਨਾਂ 'ਤੇ ਵੀਰੇ ਨਿਗਾਹ ਰੱਖਿਓ, ਆਪਦੀ ਨਿਗਾਹ ਰੱਖਿਆ ਕਰੋ ਨਿਗਾਹ। ਹੋ ਸਕਦਾ ਜੇ ਇਹਨਾਂ ਨੂੰ ਪਿੰਡੋਂ ਅੰਦਰੋਂ ਵੜਨੋਂ ਬੰਦ ਕਰ ਦੋ ਤਾਂ ਸਭ ਤੋਂ ਵਧੀਆ। ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਆਪਾਂ, ਸ਼ਹਿਰ ਦੇ ਲੋਕਾਂ ਨੂੰ ਵੀਰੇ, ਜੇ ਤੁਹਾਡੇ ਕਲੋਨੀਆਂ ਦੇ ਵਿੱਚ ਇਹ ਫਿਰਦੀਆਂ ਨੇ ਨਾ, ਧਿਆਨ ਰੱਖਿਆ ਕਰੋ, ਧਿਆਨ। ਇਹ ਮਾਸੂਮ ਨਹੀਂ ਹੈਗੀਆਂ ਮਾਸੂਮ, ਇਹ ਚੋਰਾਂ ਨੇ ਚੋਰਾਂ। ਇਹ ਤਾਂ ਇੱਕ ਬਹਾਨਾ ਭਾਲਿਆ ਹੋਇਆ ਮਗਰ ਝੁੱਗੀ ਚੱਕ ਕੇ ਤੁਰਨ ਦਾ, ਫਿਰ ਇਹਦੇ ਵਿੱਚ ਸਮਾਨ ਵੀ ਸਿੱਟ ਕੇ ਲੈ ਕੇ ਜਾਂਦੀਆਂ ਨੇ। ਜਿਹੜਾ ਆਪਾਂ ਕਹਿੰਦੇ ਨੇ ਵਿਹੜੇ 'ਚੋਂ ਯਾਰ ਆਹ ਚੀਜ਼ ਪਤਾ ਨਹੀਂ ਕੌਣ ਲੈ ਗਿਆ ਚੱਕ ਕੇ, ਇਹਨਾਂ ਦੀ ਇੱਕ ਮਿਹਰਬਾਨੀਆਂ ਹੁੰਦੀਆਂ ਨੇ ਕਿ ਇਹਨਾਂ ਦੀਆਂ। ਤੁਸੀਂ ਆਹ ਦੇਖੋ ਯਾਰ, ਹੱਦ ਹੋ ਗਈ, ਏਸੀ ਸਿੱਟ ਕੇ ਲੈ ਗਈਆਂ ਯਾਰ। ਏਸੀ ਨਾਲੇ ਇਕੱਲੇ ਬੰਦੇ ਸੀ, ਚੱਕਿਆ ਨਹੀਂ ਜਾਂਦਾ ਬਾਈ। ਹੱਦ ਹੋ ਗਈ ਯਾਰ। ਆਹ ਸਿੱਟਤਾ ਏਸੀ, ਦੇਖੋ ਭੱਜੀ ਫਿਰਦੀ ਆ ਭੱਜੀ। ਉਹ ਦੇਖ ਤਾਰਾਂ ਕਿਵੇਂ ਪੱਟਦੀਆਂ ਨੇ ਉਹ। ਹੱਦ ਆ ਯਾਰ ਇਹਨਾਂ ਲੋਕਾਂ ਕਣੀਓ, ਦੇਖ ਲਾ। ਹੁਣ ਆਪਾਂ ਨੂੰ ਕੀ ਪਤਾ ਲੱਗ ਝੁੱਗੀ ਦੇ ਵਿੱਚ ਕੀ ਆ ਬਈ। ਨਾਲੇ ਵੀ ਪੁਰਾਣੀ ਚੋਰੀ ਨਹੀਂ ਹੈਗੀ, ਤਾਜ਼ੀ ਚੋਰੀ ਆ, ਚਾ- ਤਾਜ਼ੀ, ਚੌਥੇ ਮਹੀਨੇ ਦੀ ਸਤਾਰਾਂ ਤਰੀਕ ਨੂੰ ਦੋ ਹਜ਼ਾਰ ਚੌਵੀ ਬੁੱਧਵਾਰ ਦਿਨ ਦੋ ਵੱਜ ਕੇ ਪੰਤਾਲੀ ਮਿੰਟ ਤੇ, ਪੌਣੇ ਤਿੰਨ ਵਜੇ ਚੋਰੀ ਹੋਈ ਹੈ ਇਹ। ਦੇਖੋ, ਸਿਖਰ ਦੁਪਹਿਰੇ ਪਿੰਡ ਦੇ ਵਿੱਚ। ਇਹਨਾਂ ਦਾ ਧਿਆਨ ਰੱਖਿਆ ਕਰੋ ਵੀ ਇਹਨਾਂ ਤੇ ਵਿਸ਼ਵਾਸ ਨਾ ਰੱਖਿਓ। ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਆ, ਆਪਦੀਆਂ ਕਲੋਨੀਆਂ 'ਚ ਜੇ ਵੜਦੀਆਂ ਨੇ, ਵੜਨ ਨਾ ਦਿਓ।
ਅੰਦਰ ਅੰਦਰ ਵੜਦੇ
ਇਹ ਕਿਵੇਂ ਗੇੜੇ ਕੱਢ ਰਹੀ ਆ।
ਫੋਨ ਤਾਂ ਔਨ ਕਰ।
ਆਪਦੇ ਸਮਾਨ ਦਾ ਧਿਆਨ ਰੱਖਿਆ ਕਰੋ ਵੀਰੇ ਹੁਣ ਧਿਆਨ।
ਉਹ ਸਿੱਟਤਾ ਸਿੱਟਤਾ ਹੋਈ ਸੀ। ਜੇ ਹੁਣ ਬਾਹਰੇ ਸਮਾਨ ਪਿਆ ਹੁੰਦਾ ਬਈ, ਜੇ ਪਿੰਡ 'ਚ ਇਹ ਫਿਰਦੀਆਂ ਨੇ, ਧਿਆਨ ਰੱਖਿਆ ਕਰੋ, ਗਾਇਬ ਹੋਊ ਸਮਾਨ ਤੁਹਾਡਾ ਹੁਣ।
ਆ ਗਿਆ ਬਸ।
ਖੜ੍ਹ ਜਾ, ਆ ਬੰਦ ਕਰ ਦੇ, ਇੱਥੇ ਰੋਕੂੰ ਇੱਥੋਂ।